ਸਤੋ ਹੈਲਪਫੁਲ ਐਂਜਲ ਵੈਲਫੇਅਰ ਸੁਸਾਇਟੀ ਨਰ ਸੇਵਾ ਨਾਰਾਇਣ ਸੇਵਾ ਡਾਇਲਸੀ ਸੈਂਟਰ ਜਵਦੀ ਤੋਂ ਮੈਂ ਦੀਪਕ ਗਰਗ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਮੇਰੇ ਲਈ ਨਹੀਂ ਸ਼ੇਅਰ ਕਰਨੀ ਮਾਨਵਤਾ ਲਈ ਸ਼ੇਅਰ ਕਰਨੀ ਜਿਹੜੇ ਕਿਡਨੀ ਪੇਸ਼ੈਂਟ ਨੇ ਉਹਨਾਂ ਨੂੰ ਇੱਥੇ ਫ੍ਰੀ ਡਾਇਲਸੀ ਮਿਲ ਸਕੇ ਫ੍ਰੀ ਸੁਵਿਧਾ ਮਿਲ ਸਕੇ ਜਿਹੜੇ ਜ਼ਰੂਰਤਬੰਦ ਬੱਚੇ ਆ ਉਹਨਾਂ ਨੂੰ ਫ੍ਰੀ ਸੇਵਾ ਪੜਾਈ ਦੀ ਮਿਲ ਸਕੇ ਮੇਰੇ ਲਈ ਨਾ ਕਰਿਓ ਜੇ ਤੁਹਾਡੀ ਆਤਮਾ ਕਰਦੀ ਤਾਂ ਇਹ ਵੀਡੀਓ ਜ਼ਰੂਰ ਵਾਇਰਲ ਕਰੋ ਜੇ ਤੁਹਾਡੇ ਚਾਹ ਹੈ ਗਏ ਹੈ ਗੱਲਬਾਤ ਤੁਹਾਨੂੰ ਮੈਂ ਦੱਸਣਾ ਚਾ ਰਿਹਾ 50 ਦਿਨਾਂ ਚ ਟੋਟਲ 809 ਡੈਲਸੀ ਜਿਹੜੇ ਆਪਣੇ ਡੈਲਸੀ ਸੈਂਟਰ ਚ ਹੋ ਚੁੱਕੇ ਆ ਇਸ ਜਿਹੜੇ 25 ਦਿਨਾਂ ਚ ਜਿਹੜੇ ਡੈਲਸੀ ਹੋਇਆ 508 ਡੈਲਸੀ ਇੱਕ ਡੈਲਸੀ ਨਾਲ ਇੱਕ ਮਹੀਨੇ ਚ ਜਿਹੜਾ ਇੱਕ ਮਰੀਜ਼ ਹੈ ਤਕਰੀਬਨ ਉਹਨੂੰ 30000 ਰੁਪਏ ਦੀ ਮਦਦ ਮਿਲਦੀ ਹੈ ਇਸ ਸੈਂਟਰ ਤੋਂ ਔਰ ਜਿਹੜੇ ਮਰੀਜ਼ ਜਿਹੜੇ ਇੱਥੇ ਜ਼ਰੂਰਤਮੰਦ ਮਰੀਜ਼ ਆ ਉਹਨਾਂ ਦੇ ਬੱਚੇ ਵੀ ਅਸੀਂ ਪੜਾਈ ਲਈ ਡਾਕਟ ਕੀਤਾ ਹੈ ਦਵਾਈ ਦੀ ਸੇਵਾ ਵੀ ਔਰ ਟੋਟਲ ਕੰਟੀਨਿਊ ਤੇ ਫ੍ਰੀ ਆਫ ਕੋਸਟ ਹੈ ਜਿਹੜੇ ਕਿ ਸਾਡੇ ਮੈਂਬਰਾਂ ਦੇ ਦਾਣੀ ਸੱਜਣ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੁਹਾਨੂੰ ਮੈਂ ਕਹਿ ਰਿਹਾ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਵੀਡੀਓ ਸ਼ੇਅਰ ਕਰਨੀ ਹੈ ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਨਾਲ ਇੱਕ ਜਿਹੜਾ ਕਿਡਨੀ ਵਾਲਾ ਮਰੀਜ਼ ਆ ਉਹਦਾ ਘਰ ਬਰਬਾਦ ਹੋਣ ਤੋਂ ਬਚੀ ਜਾਊਗਾ ਬਸ ਤੁਹਾਡੇ ਆਈ ਸੇਵਾ ਲੋਕੀ ਬੜੀਆਂ ਵੀਡੀਓ ਸ਼ੇਅਰ ਕਰਦੇ ਨੇ ਦੰਜੇ ਫਸਾ ਦੀ ਧਰਮਾਂ ਦੀ ਇਹ ਹੈ ਲੱਲਾ ਪੱਬਾ ਇਹ ਸੇਵਾ ਮਾਨਰਤਵ ਸੇਵਾ ਨੂੰ ਧਿਆਨ ਰੱਖ ਕੇ ਵੀਡੀਓ ਸ਼ੇਅਰ ਕਰੋ ਬਾਕੀ ਤੁਹਾਡੀ ਇੱਛਾ ਕਰਨਾ ਨਹੀਂ ਕਰਨਾ ਮੈਂ ਤਾਂ ਕਹਿਣਾ ਸੀ ਕਹਤਾ ਤੇ ਹੁਣ ਤੁਹਾਡੀ ਇੱਛਾ ਜੈ ਹਿੰਦ ਜੈ ਭਾਰਤ ਦੋਸਤੋ ਹੈਲਪਫੁਲ ਐਂਜਲ ਵੈਲਫੇਅਰ ਸੁਸਾਇਟੀ ਨਰ ਸੇਵਾ ਨਾਰਾਇਣ ਸੇਵਾ ਡਾਲਸੀ ਸੈਂਟਰ ਜਵੱਦੀ ਤੋਂ ਮੈਂ ਦੀਪਕ ਗਰਗ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਮੇਰੇ ਲਈ ਨਹੀਂ ਸ਼ੇਅਰ ਕਰਨੀ ਮਾਨਵਤਾ ਦੀ ਲਈ ਸ਼ੇਅਰ ਕਰਨੀ ਜਿਹੜੇ ਕਿਡਨੀ ਪੇਸ਼ੈਂਟ ਨੇ ਉਹਨਾਂ ਨੂੰ ਇੱਥੇ ਫ੍ਰੀ ਡਾਲਸੀ ਜੀ ਮਿਲ ਸਕੇ ਫ੍ਰੀ ਸੁਵਿਧਾ ਮਿਲ ਸਕੇ ਜਿਹੜੇ ਜ਼ਰੂਰਤਬੰਦ ਬੱਚੇ ਆ ਉਹਨਾਂ ਨੂੰ ਫ੍ਰੀ ਸੇਵਾ ਪੜਾਈ ਦੀ ਮਿਲ ਸਕੇ ਮੇਰੇ ਲਈ ਨਾ ਕਰਿਓ ਜੇ ਤੁਹਾਡੀ ਆਤਮਾ ਕਰਦੀ ਹੈ ਤਾਂ ਇਹ ਵੀਡੀਓ ਜ਼ਰੂਰ ਵਾਇਰਲ ਕਰੋ ਜੇ ਤੁਹਾਡੇ ਚਾਹ ਹੈ ਗਏ ਹੈ ਗੱਲਬਾਤ ਤੁਹਾਨੂੰ ਮੈਂ ਦੱਸਣਾ ਚਾ ਰਿਹਾ 50 ਦਿਨਾਂ ਚ ਟੋਟਲ 809 ਡੈਲਸੀ ਜਿਹੜੇ ਆਪਣੇ ਡੈਲਸੀ ਸੈਂਟਰ ਚ ਹੋ ਚੁੱਕੇ ਆ ਇਸ ਜਿਹੜੇ 25 ਦਿਨਾਂ ਚ ਜਿਹੜੇ ਡੈਲਸੀ ਹੋਇਆ 508 ਡੈਲਸੀ ਇੱਕ ਡੈਲਸੀ ਨਾਲ ਇੱਕ ਮਹੀਨੇ ਚ ਜਿਹੜਾ ਇੱਕ ਮਰੀਜ਼ ਹੈ ਤਕਰੀਬਨ ਉਹਨੂੰ 30000 ਰੁਪਏ ਦੀ ਮਦਦ ਮਿਲਦੀ ਹੈ ਇਸ ਸੈਂਟਰ ਤੋਂ ਔਰ ਜਿਹੜੇ ਮਰੀਜ਼ ਜਿਹੜੇ ਇੱਥੇ ਜ਼ਰੂਰਤਮੰਦ ਮਰੀਜ਼ ਆ ਉਹਨਾਂ ਦੇ ਬੱਚੇ ਵੀ ਅਸੀਂ ਪੜ੍ਹਾਈ ਲਈ ਅਡਾਪਟ ਕੀਤੇ ਆ ਦਵਾਈ ਦੀ ਸੇਵਾ ਵੀ ਔਰ ਟੋਟਲ ਕੰਟੀਨੈਂਟੇ ਫ੍ਰੀ ਆਫ ਕੋਸਟ ਹੈ ਜਿਹੜੇ ਕਿ ਸਾਡੇ ਮੈਂਬਰਾਂ ਦੇ ਦਾਣੀ ਸੱਜਣ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੁਹਾਨੂੰ ਮੈਂ ਕਹਿ ਰਿਹਾ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਵੀਡੀਓ ਸ਼ੇਅਰ ਕਰਨੀ ਹੈ ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਨਾਲ ਇੱਕ ਜਿਹੜਾ ਕਿਡਨੀ ਵਾਲਾ ਮਰੀਜ਼ ਆ ਉਹਦਾ ਘਰ ਬਰਬਾਦ ਹੋਣ ਤੋਂ ਬਚੀ ਜਾਊਗਾ ਬਸ ਤੁਹਾਡੇ ਆਏ ਸੇਵਾ ਲੋਕੀ ਬੜੀਆਂ ਵੀਡੀਓ ਸ਼ੇਅਰ ਕਰਦੇ ਨੇ ਤੰਜੇ ਫਸਾਦ ਦੀ ਧਰਮਾਂ ਦੀ ਇਹ ਹੈ ਲੱਲਾ ਪੱਬਾ ਇਹ ਸੇਵਾ ਮਾਨਵਤਾ ਸੇਵਾ ਨੂੰ ਤੇ ਆਨ ਰੱਖ ਕੇ ਵੀਡੀਓ ਸ਼ੇਅਰ ਕਰੋ ਬਾਕੀ ਤੁਹਾਡੀ ਇੱਛਾ ਕਰਨਾ ਨਹੀਂ ਕਰਨਾ ਮੈਂ ਤਾਂ ਕਹਿਣਾ ਸੀ ਕਹਤਾ ਤੇ ਹੁਣ ਤੁਹਾਡੀ ਇੱਛਾ ਜੈ ਹਿੰਦ ਜੈ ਭਾਰਤ